ਮੈਂ ਪਹਿਨਾ ਜਿਹੜੇ ਲੀਡਰ ਡਰਾਈਵ ਸੀ ਕਿ ਅਸੀਂ ਉੱਥੇ ਇਕੱਠੇ ਹੋ ਗਏ ਸੀ ਉਦੋਂ ਬਾਅਦ ਮੇਰਾ ਮਨਸ਼ਾ ਸੀ ਕਿ ਜਿਹੜੇ ਜਿਹੜੇ ਦੇ ਬਰਕਰ ਨੇ ਉਹਨਾਂ ਨੂੰ ਮਿਲਿਆ ਜਾਏ ਤੇ ਉਹਨਾਂ ਦਾ ਵੀਊ ਲੈ ਆ ਜਾਏ ਕਿਉਂਕਿ ਅਸਲੀ ਬੁਡ ਤਾਂ ਉਹਨਾਂ ਦੀ ਹੈ ਫੇਸ ਕਰਕੇ ਉਹਨਾਂ ਦਾ ਜਿਹ ਵੀਊ ਲੈਣ ਦੀ ਅਸੀਂ ਇੱਥੇ ਇਕੱਠੇ ਹੋਏ ਸੀ ਉਹਨਾਂ ਦਾ ਵੀਊ ਲੈਏ ਨੇ ਬਹੁਤ ਹੰਦਾ ਹੁੰਦਾ ਵੀਊ ਇਹੀ ਹੁੰਦਾ ਕਿ ਨੇ ਜਪ ਕੋ ਹੋਰ ਤੀਰ ਤੇ ਮੈਂ ਨਹੀਂ ਤੇ ਕਾਲੀ ਆ ਕਾਲੀ ਰਹਿਣਾ ਹੈ ਕੋਈ ਗੱਲ ਇਹ ਸਾਡੀ ਕੋਈ ਆ ਨਹੀਂ ਹੋਵੇ ਤਾਂ ਫਿਰ ਕੋਈ ਗੱਲ ਨਹੀਂ ਪਰਮਾਤਮਾ ਦੇ ਹੱਥ ਹੈ ਸਾਰਾ ਕੁਝ ਇਸ ਕਰਕੇ ਉਹਨਾਂ ਨੇ ਕਿਹਾ ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਟਰੈਕਟਰ ਤੁਹਾਨੂੰ ਦੇਣਾ ਹੈ ਨਹੀਂ ਅੱਛੀ ਮੁੜ ਕੇ ਟਿਕਣੀ ਲੈਣਾ ਕੋਈ ਵੀ ਅਜੀ ਕਿਸੇ ਕਿਸਮ ਦੀ ਲੜਾਈ ਨਹੀਂ ਲੱਗ। ਮਤਲਬ ਕਿ ਅਕੀ ਵਿਧਾਨ ਸਭਾ ਵੀ ਲੈਣਾ ਕੋਈ ਵੀ ਦਾ। ਨਹੀਂ ਵਿਧਾਨ ਵਿਧਾਨ ਸਭਾ ਤਾਂ ਆਉਗੀ ਅਜੇ ਦੋ ਸਾਲ ਨੂੰ। 3 ਸਾਲ ਪੈ ਨੇ। ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ। ਕਿਹਦੇ ਕਿਹਦੇ ਕੋਲ ਮੈਸੇਜ ਲਗਾਇਆ ਗਿਆ ਸੀ ਡਾਇਰੈਕਟਰ ਬਦਲਣ ਬਾਰੇ। ਤੁਹਾਨੂੰ ਪਾਰਟੀ ਨੂੰ ਮੈਸੇਜ ਲੱਗਿਆ। ਨਹੀਂ ਪਾਰਟ ਕੋਈ ਬੰਦੇ ਆਏ ਸੀਗੇ। ਮੈਂ ਹੁਣ ਇਹ ਕਿ ਤੁਹਾਨੂੰ ਕੀ ਦੱਸਾਂ। ਵਿਧਾਨ ਸਭਾ ਹੋਣਾ। ਪਰ ਧੋਲਾ ਸਾਹਿਬ ਨਾਲ ਚੱਲਿਆ ਜਾਊਗਾ ਜੀ ਇਹ ਗੱਲ ਤੇ ਫਾਈਨਲ ਫੈਸਲਾ ਹੋਇਆ। ਨਾਲ ਚੱਲੋਗੇ ਸਥਿਤੀਆਂ ਤੇ ਉੱਪਰ ਦੇਖਣਗੇ ਪਰ ਮੇਰੇ ਇਹ ਤਾਂ ਹੁਣ ਬਖਤ ਦੱਸੂਗਾ ਜੀ ਮੈਂ ਕਿਵੇਂ ਕਹਤਾ ਮਬਰਕਰਨ ਮੈਂ ਤਾਂ ਮੈਂ ਪਰਮਿੰਦਰ ਦੇ ਲਿਖੇ ਚੂ ਵੀ ਕਹਤਾ ਸੀ ਕਿ ਮੈਂ ਨਹੀਂ ਆ ਸਕਣਾ ਕਿਉਂਕਿ ਮੇਰੀ ਸਿਹਤ ਨਹੀਂ ਲੱਗਦਾ ਜੀ ਰਮਿੰਦਰ ਜੀ ਜਾਣਗੇ ਉਹ ਤਾਂ ਹੁਣ ਪਰਮਿੰਦਰ ਤੋਂ ਪੁੱਛੋ ਮੈਨੂੰ ਥੋੜਾ ਬਿਠੀ ਹੋਣਾ ਗੰਮ ਤਾਂ ਹੋਈ ਹੋਈ ਅੱਜ ਤੇ ਮੇਰੇ ਨਾਲ ਕੋਈ ਗੱਲ ਨਹੀਂ ਤੁਹਾਨੂੰ ਬਖਤਰਾ ਨੇ ਕੀ ਰਾਏ ਦਿੱਤੀ ਕਿ ਕੀ ਕਰਨਾ ਚਾਹੀਦਾ ਮੈਨੂੰ ਜ਼ੋਰ ਕਰਨ ਨਹੀਂ ਕਿਹਾ ਕਿ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ ਤੁਹਾਨੂੰ ਬੈਠਣਾ ਚਾਹੀਦਾ ਨਾ ਤੁਰਨਾ ਕਿਤੇ ਵੀ ਗਏ ਹੋ ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਬੈਸਤੇ ਜੀ ਦਿੱਲਾ ਹੈ ਕਿਸ ਨੂੰ ਬੁਲਾਇਆ ਜੀ ਜੇ ਜੇਕਰ ਤੁੰਡਾ ਸਾਹਿਬ ਤੁਹਾਨੂੰ ਆਕੇ ਮਿਲਦੇ ਆ ਤੁਹਾਡੇ ਕੋਲੇ ਆਉਂਦੇ ਆ ਤਾਂ ਫਿਰ ਤੁਰਿਆ ਜਾ ਸਕਦਾ ਨਹੀਂ ਯਾਰ ਮੈਂ ਤਾਂ ਤੁਰ ਨਹੀਂ ਸਕਦਾ ਮੇਰੀ ਤਾਂ ਮੁਸ਼ਕਲ ਹੈ ਮੈਂ ਤਾਂ ਪ੍ਰਵਿੰਦਰ ਨਾਦ ਵੀ ਕਹਿੰਦਾ ਸੀ ਪ੍ਰਵਿੰਦਰ ਨੂੰ ਵੀ ਕਿ ਮੇਰੀ ਸਿਹਤ ਤੇ ਲਾਗੂ ਨਹੀਂ ਕਰਦੀ 307 ਸੁਖਬੀਰ ਬਾਦ ਜੀ ਆਏ ਸੀ ਕੋਠੀ ਉਹਨਾਂ ਨੇ ਕੀ ਕਿਹਾ ਕੀ ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲੇ ਨਹੀਂ ਉਹਨਾਂ ਨੇ ਪ੍ਰਸਤਾਵ ਕੋਈ ਨਹੀਂ ਸੀ ਉਹਨਾਂ ਨੇ ਕਿਹਾ ਮੈਂ ਦੇਖੋ ਜੂ ਟੁੱਟ ਜੇ ਨਾ ਵਿਸ਼ਵਾਸ ਸਭ ਤੋਂ ਵੱਡੀ ਗੱਲ ਇਹ ਵਿਚਾਰ ਟੁੱਟਿਆ ਉਹਨੇ ਜਿਵੇਂ ਹਮ ਤਾਂ ਮਾਫੀ ਮੰਗਦਾ ਸੀ ਬੱਚਿਆਂ ਜਿਹੇ ਤਰ੍ਹਾਂ ਇਹਦਾ ਮੈਂ ਤੁਹਾਡੇ ਬੱਚਾ ਮੈਂ ਮਾਫੀ ਮੰਗਦਾ ਜੇ ਗਲਤੀ ਹੋ ਗਈ ਜੋ ਕੁਝ ਹੋਇਆ ਨਹੀਂ ਕੋਈ ਗੱਲ ਨਹੀਂ ਤਾਂ ਦਾ ਮਾਫੀ ਦੀ ਗੱਲ ਨਾ ਹੋਰ ਤੇ ਜੋ ਹੋਇਆ ਤਾਂ ਠੀਕ ਹੋਇਆ ਤੁਸੀਂ ਤਾਂ ਪਹਿਲਾਂ ਵੀ ਪਰਿਵਾਰ ਸਭ ਦੇ ਵੀ ਕੁਰੀ ਬਾਲ ਸਾਹਿਬ ਨੇ ਕਿਹਾ ਕਿ ਜੇ ਜੋ ਗਲਤੀਆਂ ਹੋ ਗਈਆਂ ਇਹ ਦੁਆਰੇ ਨਹੀਂ ਹੋਣਗੀਆਂ ਉਹ ਲੱਗਦਾ ਨਹੀਂ ਕਿ ਦੁਆਰੇ ਹੋਏ ਉਹ ਤਾਂ ਹੁਣ ਮੈਂ ਕੀ ਕਹਿ ਸਕਦਾ ਮੈਂ ਅੱਜ ਕੁਝ ਨਹੀਂ ਕਹਿਣਾ ਸੀ ਅੱਜ ਮੈਂ ਸਿਰਫ ਸਿਰਫ ਬਰਕਰਨ ਦੀ ਗੱਲ ਕਰਨੀ ਹੈ ਹੋਰ ਮੈਂ ਕੋਈ ਗੱਲ ਕੱਲ ਮਜੀਠੀਆ ਸਾਹਿਬ ਨੇ ਵੀ ਆਪਣਾ ਨਿੱਜੀ ਰੱਖ ਦਿੱਤੀ ਹੈ ਉਹਦੀ ਆਪਣੀ ਦੀ ਆਪਣੀ